ਅੱਜ ਪਿੰਡ ਨੀਚੀ ਮੰਗਲੀ ਦੇ ਵਿੱਚ ਜਿੱਥੇ ਬਲੱਡ ਚੈੱਕਅਪ ਕੈਂਪ ਤੇ ਵਿੱਚੇ ਹੋਰ ਬਿਮਾਰੀਆਂ ਦੇ ਚੈੱਕਅਪ ਦੇ ਕੈਂਪ ਲਾਏ ਹੋਏ, ਜਿੱਥੇ ਕੈਂਸਰ ਦੇ ਇਲਾਜ ਦਾ ਵੀ ਇਹਨਾਂ ਨੇ ਹੱਲ ਕੀਤਾ। ਜੇ ਕਿਸੇ ਨੂੰ ਕੋਈ ਬਿਮਾਰੀ ਨਿਕਲਿਆ ਹੋਵੇ, ਪ੍ਰਮਾਤਮਾ ਕੋਈ ਇੱਦਾਂ ਦੀ ਦਿੱਕਤ ਨਾ ਲਿਆਵੇ ਕਿਸੇ ਨੂੰ ਵੀ। ਜਿੱਦਾਂ ਕਿ ਸਾਡੇ ਪੰਜਾਬ ਦੇ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਨੇ, ਜੋ ਸੇਵਾਦਾਰ ਹਲਕੇ ਸਾਹਨੇਵਾਲ ਦੇ, ਉਹਨੇ ਆਪਣੀ ਬੱਸ ਤਿਆਰ ਕੀਤੀ ਵੀ। ਦੇਖੋ ਅਮਨ ਜੀ, ਇਹਦੇ ਵਿੱਚ ਹਰ ਪਿੰਡ ਦੇ ਵਿੱਚ, ਹਰ ਵਾਰਡ ਦੇ ਵਿੱਚ ਬੱਸ ਭੇਜਦੇ ਉਹ। ਕਿਸ ਸਾਰੇ ਮੈਡੀਕਲ ਚੈੱਕ, ਜਿੰਨੇ ਵੀ ਕੋਈ ਵੀ ਟੈਸਟ ਕਰਾਣੇ ਹੈ, ਫ੍ਰੀ ਹੈ, ਹਰ ਤਰ੍ਹਾਂ ਦੀ ਦਵਾਈ ਮਿਲਦੀ ਹੈ। ਨਾਲ ਆਪਣੀ ਟੀਮ ਭੇਜਦੇ ਹੈ ਜੀ ਹਰੇਕ ਪਿੰਡ ਦੇ ਵਿੱਚ। ਅੱਜ ਸਾਡੇ ਭਰਾ ਸਰਪੰਚ ਇੰਦਰਾ ਭਾਜੀ ਨੇ ਤੇ ਨਾਲ ਸ਼ਮਿੰਦਰ ਭਾਜੀ, ਜੱਸੀ ਹੁਣੀ, ਜਿੰਨੇ ਨੀਚ ਇੰਦਰਜੀਤ ਹੁਣੀ, ਭਾਜੀ ਹੁਣੀ, ਜਿੰਨੇ ਵੀ ਨੀਚੀ ਮੰਗਲੀ ਦੇ ਸਾਰੇ ਪਿੰਡ ਨੂੰ ਕਹੂੰਗਾ ਮੈਂ, ਪੰਚਾਇਤ ਨੂੰ, ਨੀਚੀ ਮੰਗਲੀ ਤੇ ਉੱਚੀ ਮੰਗਲੀ ਤੇ ਰਾਮਗੜ੍ਹ ਗੋਬਿੰਦਗੜ੍ਹ ਦੀ ਪੰਚਾਇਤ ਨੇ ਰਲ ਕੇ ਇਹ ਜਿਹੜਾ ਵੀ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਅੱਜ ਸਵੇਰ ਦੇ ਇੱਥੇ ਚੈੱਕਅਪ ਮਰੀਜ਼ ਕਰਾ ਕੇ ਗਏ, ਚੈੱਕਅਪ ਕਰਾਇਆ ਇਹਨਾਂ ਨੇ। ਮੈਂ ਸਾਰੇ ਚਾਰਾਂ ਪਿੰਡਾਂ ਦਾ ਧੰਨਵਾਦ ਕਰਦਾ ਹਾਂ ਅਤੇ ਪੰਜਾਬ ਦੇ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦਾ ਮੈਂ ਧੰਨਵਾਦ ਕਰਦਾ ਹਾਂ। ਦੇਖੋ, ਸ਼ਰੀਫ ਇਨਸਾਨ ਹੈ, ਹਲਕੇ ਸਾਹਨੇਵਾਲ ਦੇ ਸੇਵਾਦਾਰ ਹੈ, ਰਿਕਾਰਡ ਕਾਇਮ ਉਹਨਾਂ ਦਾ। ਅੱਜ ਤੱਕ ਉਹਨੇ ਕਿਸੇ ਵੀ ਕਿਸੇ ਤੇ ਵੀ ਨਜਾਇਜ਼ ਜਾਂ ਝੂਠਾ ਪਰਚਾ ਨਹੀਂ ਕਰਾਇਆ। ਸੇਵਾਦਾਰਾਂ ਦਾ ਪਰਿਵਾਰ ਹੈ, ਪੂਰਾ ਪਰਿਵਾਰ ਸੇਵਾ ਕਰਨ ਲੱਗਿਆ ਵਾ। ਵਾਰੀ ਵਾਰੀ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਵਾਰਡਾਂ ਦੇ ਵਿੱਚ ਬੱਸ ਭੇਜਦੇ ਆ। ਉਹਨੇ ਅੱਜ ਨੀਚੀ ਮੰਗਲੀ ਬੱਸ ਭੇਜੀ ਵੀ ਹੈ ਜੀ, ਸਵੇਰ ਦੀ ਬੱਸ ਇੱਥੇ ਖੜੀ ਹੈ। ਸਰਪੰਚ ਸਾਹਿਬ ਮੈਨੂੰ ਕਹਿੰਦੇ ਸੀਗੇ ਵੀ ਮੰਤਰੀ ਸਾਹਿਬ ਨੂੰ ਕਹਿ ਦਿਓ ਵੀ ਸਾਡੇ ਪਿੰਡ ਪੰਦਰਾਂ ਵੀਹ ਦਿਨੀ। ਮੈਂ ਕਿਹਾ, ਸਰਪੰਚ ਸਾਹਿਬ, ਤੁਸੀਂ ਹੁਕਮ ਕਰੋ, ਅਸੀਂ ਹਰ ਹਫ਼ਤੇ ਤੁਹਾਡੇ ਪਿੰਡ ਖੜਾ ਦਿਆ ਕਰਾਂਗੇ ਜਿੱਥੇ ਕਹਿਣਗੇ। ਤੇ ਅੱਜ ਮੈਂ ਬੇਨਤੀ ਕਰਦਾ ਹਾਂ ਤੁਹਾਡੇ ਅੱਜ ਮ- ਪਿੰਡ ਵਾਲਿਆਂ ਨੂੰ ਵੀ ਜੇ ਕਿਸੇ ਦਾ ਕੋਈ ਅੱਖਾਂ ਦਾ ਚੈੱਕਅਪ, ਅੱਖਾਂ ਚੈੱਕ ਕਰਾਉਣੀਆਂ ਜਾਂ ਕਿਸੇ ਨੇ ਕੋਈ ਆਪਰੇਸ਼ਨ ਕਰਾਉਣਾ ਹੋਵੇ, ਹਫ਼ਤੇ ਦਾ ਮੈਂ ਇੱਕ ਡਾਕਟਰ ਦੇ ਉਹਨਾਂ ਦਾ ਟਾਈਮ ਲਿਆ ਵਾ, ਹਫ਼ਤੇ ਦਾ ਇੱਕ ਆਪਰੇਸ਼ਨ ਲਈ ਅੱਖਾਂ ਦਾ ਕੁਹਾੜਿਆ ਬੱਬੂ ਭਾਜੀ ਤੇ ਕਰਾ ਲਿਆ ਕਰਨਗੇ, ਉਹਨਾਂ ਦੇ ਪੈਸੇ ਮੈਂ ਦੇ ਦਿਆ ਕਰੂੰਗਾ ਜੀ। ਤਾਂ ਕਿ ਸਾਡੇ ਆਮ ਆਦਮੀ ਆਮ ਆਦਮੀ ਪਾਰਟੀ ਦੀ ਸਰਕਾਰ, ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਹਲਕਾ ਸਾਹਨੇਵਾਲ ਦੀ ਜੋ ਨੁਮਾਇੰਦਗੀ ਕਰਦੇ ਪੰਜਾਬ ਦੇ ਕੈਬਨਿਟ ਮਿਨਿਸਟਰ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਉਹਨਾਂ ਦੀ ਅਗਵਾਈ 'ਚ ਹੀ ਅਸੀਂ ਸਾਰਾ ਕੁਝ ਕਰਦੇ ਹਾਂ। ਧੰਨਵਾਦ ਜੀ।
ਹਾਂਜੀ, ਪੇਸ਼ੈਂਟ ਆ ਚੁੱਕੇ ਆ ਹੁਣ ਤੱਕ, ਕਿੰਨੇ ਕੁ ਲੋਕ ਜਿਹੜੇ ਲਾਭ ਲੈ
ਪੇਸ਼ੈਂਟ ਤਿੰਨ ਸੌ ਤੋਂ ਉੱਪਰ ਦੀ ਗਿਣਤੀ ਹੈ ਜੀ ਹੁਣ ਤੱਕ ਜਿਹੜੇ ਆਏ ਆ। ਹਲੇ ਇੱਕ ਘੰਟੇ ਦਾ ਸਮਾਂ ਬਾਕੀ ਆ। ਹਲੇ ਵੀ ਲੋਕ ਕਾਫੀ ਲੋਕਾਂ ਦੇ ਵਿੱਚ ਹੈ ਆਪਣੀ ਜਾਗਰਤੀ ਵੀ ਅਸੀਂ ਜਾ ਕੇ ਆਪਣੀ ਸਿਹਤ ਦਾ ਚੈੱਕਅਪ ਕਰਾਈਏ ਤੇ ਮਤਲਬ ਵਧੀਆ ਰਿਸਪੌਂਸ ਮਿਲਿਆ ਲੋਕਾਂ ਵੱਲੋਂ। ਆਲੇ ਦੁਆਲੇ ਦੇ ਪਿੰਡਾਂ ਤੋਂ ਵੀ ਲੋਕ ਆਏ ਕਾਫੀ ਦੂਰ ਤੋਂ।
ਜਿਹੜੇ ਕੈਂਸਰ ਦੇ ਕੋਈ ਪੇਸ਼ੈਂਟ ਵੀ ਇੱਥੇ ਪਤਾ ਲੱਗੇ ਆ?
ਦੇਖੋ ਜੀ, ਇਹ ਰਿਪੋਰਟਾਂ ਜਿਹੜੀਆਂ ਨੇ ਇਹਨਾਂ ਦੀਆਂ ਸਾਰੀਆਂ ਪੱਚੀ ਤਰੀਕ ਤੱਕ ਆਉਣੀਆਂ ਨੇ। ਪੱਚੀ ਤਰੀਕ ਦਾ ਤਾਂ ਟਾਈਮ ਆ, ਉਹਨਾਂ ਦੇ ਫੋਨ ਤੇ ਵੀ ਆ ਜੂਗੀ ਤੇ ਬਾਕੀ ਜਿਹੜੀਆਂ ਬਚਣਗੀਆਂ ਉਹ ਮੇਰੇ ਘਰ ਪਹੁੰਚਣਗੀਆਂ। ਉਹ ਜੇ ਕਿਸੇ ਨੂੰ ਕੋਈ ਦਿੱਕਤ ਆਈ ਤਾਂ ਅਸੀਂ ਪ੍ਰੋਪਰ ਉਹਨਾਂ ਦਾ ਸਾਥ ਦੇਵਾਂਗੇ, ਉਹਨਾਂ ਦਾ ਇਲਾਜ ਕਰਾ ਕੇ ਦੇਵਾਂਗੇ।